ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜੀ ਮਾਜੀ ਸਾਧ ਸੰਗਤ ਜੀ, ਐਸ ਨਾਨਕਸਰ ਭਗਤੀ ਦੇ ਘਰ, ਨਾਨਕਸਰ ਭਗਤੀ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਾਰੇ ਹਾਜ਼ਰੀਆਂ ਭਰ ਰਹੇ ਹਨ। ਇਸ ਤੋਂ ਪਹਿਲੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ nanaksar ਕਲੇਰਾਂ ਵਾਲੇ, ਉਹਨਾਂ ਦੇ ਅੰਮ੍ਰਿਤ ਵਚਨ ਲੱਗੇ, ਸਾਰੀ ਸੰਗਤ ਨੇ ਸੁਣਿਆ। ਉਸ ਤੋਂ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੁਕਮਨਾਮਾ ਸਾਰੀ ਸੰਗਤ ਨੇ ਸਰਵਣ ਕੀਤਾ ਹੈ। ਨਾਨਕਸਰ ਭਗਤੀ ਦਾ ਘਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਕਿੰਨੀ ਵੱਡੀ ਕੁਰਬਾਨੀ ਕੀਤੀ ਹੈ ਵੀ ਇੱਕ ਦਿਨ ਕਿਸੇ ਦਾ ਬੱਚਾ ਘਰੇ ਨਾ ਆਵੇ ਤਾਂ ਸਾਰਾ ਟੱਬਰ ਤੜਫਦਾ ਤੜਫਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਰੇ ਸਾਹਿਬਜ਼ਾਦੇ ਵਾਰੇ, ਕਿਲੇ ਬਣਾ ਕੇ ਛੱਡੇ, ਕਿੰਨੇ ਜੰਗ ਕੀਤੇ, ਜੰਗਲਾਂ 'ਚ ਵਿਚਰਦੇ ਹੋਏ, ਜੰਗ ਯੁੱਧ ਕਰਦੇ ਹੋਏ, ਜਿਸ ਵੇਲੇ ਨੰਦੇੜ ਦੀ ਧਰਤੀ ਤੇ ਗਏ ਨਾ, ਅਖੀਰ ਤੇ ਜਾ ਕੇ ਕੀ ਰਿਜ਼ਲਟ ਕੱਢਿਆ। ਦਰਗਾਹ ਨੂੰ ਜਾਣ ਲੱਗੇ, ਉਸ ਮੌਕੇ ਸਾਰੇ ਪੰਥ ਨੂੰ ਹੁਕਮ ਇਹ ਕੀਤਾ, ਨਾ ਕਿਲਿਆਂ ਦਾ ਨਾਂ ਲਿਆ, ਨਾ ਪੁੱਤਰਾਂ ਦਾ, ਕੋਈ ਜਿੰਨੇ ਵੀ ਸੰਕਟ ਆਏ ਕੋਈ ਗੁਰੂ ਸਾਹਿਬ ਵੇਰਵਾ ਪਾਇਆ। ਦੋ ਵਚਨ ਕੀਤੇ, ਪਿਆਰੇ ਖਾਲਸਾ ਜੀ, ਸਾਡਾ ਆਹ ਹੁਕਮ ਹੈ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਅਸੀਂ ਅਕਾਲ ਪੁਰਖ ਦੇ ਹੁਕਮ ਅਨੁਸਾਰ ਆਏ ਸੀ, ਆ ਕੇ ਪੰਥ ਚਲਾਇਆ ਦੂਜਾ। ਰੰਗਰੇਜ਼ ਕਹਿੰਦਾ ਮੈਂ ਕੀ ਕਰ ਦੇਣਾ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਦੂਜਾ ਬਚਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਕੋਈ ਗਾਹਾਂ ਸਾਡੀ ਭਾਵਨਾ ਹੈ, ਕੋਈ ਮੰਨੇ ਜਾਂ ਨਾ ਮੰਨੇ, ਮੰਨੇ ਕੀ ਗਤ ਕਹੀ ਨਾ ਜਾਏ। ਇਹਦੇ ਦੋ ਬਚਨ ਨਾ ਇਹ ਨਾਨਕਸਰ ਜੀ ਮੰਨੇ ਜਾਂਦੇ, ਸਾਰੇ ਅੱਖੀਂ ਦੇਖ ਸਕਦੇ। ਜਿਹੜੇ ਬਾਬਾ ਨੰਦ ਸਿੰਘ ਨੇ ਜਦੋਂ ਤੋਂ ਇੱਥੇ ਨਿਉ ਧਰੀ ਆ, ਆ ਕੇ ਬੈਠੇ ਨੇ, ਕਬਰਾਂ ਪੱਕੇ ਕੱਚੇ ਕਮਰੇ ਸੀ, ਉਦੋਂ ਤੋਂ ਲੈ ਕੇ ਸੰਨ ਉੱਨੀ ਸੌ ਸੋਲਾਂ ਤੋਂ ਲੈ ਕੇ ਨਾਨਕਸਰ ਦੇ ਵਿੱਚ ਜਿਹੜੀ ਮਰਯਾਦਾ ਚਲਾਈ, ਕਿਹੜੀ? ਗੁਰੂ ਗ੍ਰੰਥ ਸਾਹਿਬ ਦੀ ਸੇਵਾ, ਗੁਰਬਾਣੀ ਦਾ ਕਥਾ ਤੇ ਕੀਰਤਨ।
ਦੋ ਗੱਲਾਂ ਉਦੋਂ ਤੋਂ ਅੱਜ ਤੱਕ ਹੋਰ ਕੰਮ ਤਾਂ ਖੁੱਲ੍ਹ ਸਕਦੇ ਨਾ। ਕਿੰਨੇ ਜੰਗ ਯੁੱਧ ਲੱਗੇ, ਕਿੰਨੇ ਸੰਕਟ ਦੁਨੀਆ ਤੇ ਆਏ ਦਾਸ ਦੇ ਦੇਖਦੇ ਦੇਖਦੇ, ਪਰ ਉਦੋਂ ਤੋਂ ਲੈ ਕੇ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਖੁੰਝੀ ਹੈ, ਨਾ ਇੱਕ ਦਿਨ ਕੀਰਤਨ ਬੰਦ ਹੋਇਆ, ਤੀਜਾ ਨਾ ਹੀ ਰੋਟੀ ਪੱਕਣ ਲੱਗੀ ਹੈ। ਹੁਣ ਇਸ ਵੇਲੇ ਲੰਗਰ ਇੰਨੇ ਚੱਲ ਰਹੇ ਨੇ, ਰੋਟੀ ਹੁਣ ਨਹੀਂ ਪੱਕਦੀ। ਜਦ ਮਰਜ਼ਾਦਾ ਇਹੀ ਚਲਾਈ ਆ ਬਾਬਾ ਜੀ ਨੇ, ਮੈਂ ਜੋ ਗੁਰੂ ਸਾਹਿਬ ਦਾ ਹੁਕਮ ਸੀ, ਗੁਰੂ ਮਾਨਿਓ ਗ੍ਰੰਥ, ਖੰਡੇ ਬਾਟੇ ਦਾ ਅੰਮ੍ਰਿਤ, ਤੇ ਉਹ ਹਰ ਪੁੰਨਿਆ ਤੇ ਛਕਾਇਆ ਜਾਂਦਾ ਹੈ। ਹੁਣ ਵੀ ਬਾਬਾ ਜੀ ਦੇ ਬਚਨ ਦੇਖ ਲਓ, ਸੁਣ ਸਕਦੇ ਆ, ਸਾਰੀਆਂ ਟੇਪਾਂ ਹੁਣ ਵੀ ਭਰੇ ਪਏ। ਅੱਜ ਵੀ ਬਾਬਾ ਨੇ ਇਹੀ ਬਚਨ ਕੀਤੇ, ਜਿਸ ਵੇਲੇ ਸਤਿਗੁਰ ਤਲਵੰਡੀ ਗਏ ਨਾ, ਭਾਈ ਡੱਲੇ ਨੇ ਬਹੁਤ ਸੇਵਾ ਕੀਤੀ, ਥੋੜ੍ਹੀ ਨਹੀਂ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਖੁਸ਼ ਹੋ ਕੇ ਕਹਿਣ ਲੱਗੇ, ਭਾਈ ਡੱਲਿਆ ਤੇਰੀ ਸੇਵਾ ਬੜੀ ਹੈ, ਮੰਗ ਕੀ ਮੰਗਦਾ? ਉਹ ਸੱਚੇ ਪਾਤਸ਼ਾਹ ਨਿਤ ਅੰਮ੍ਰਿਤ ਬਚਨ ਕਰਦੇ ਵਿੱਚ ਕਿ ਸੱਚਖੰਡ ਹੈ, ਤੇ ਕਿਰਪਾ ਕਰਕੇ ਦਾਸ ਨੂੰ ਪੀੜ੍ਹੀ 'ਚ ਇੰਨੀ ਜਗ੍ਹਾ ਦੇ ਦਿਓ। ਆ ਦੇਖੋ ਅੰਮ੍ਰਿਤ ਛਕਣ ਦਾ ਕਿਵੇਂ ਹੈ। ਮੈਨੂੰ ਵੀ ਸਾਧੂ ਭਾਈ ਡੱਲਿਆ ਇੱਕ ਬਚਨ ਹੈ, ਉੱਥੇ ਮਰਜ਼ਾਦਾ ਹੈ, ਸਾਨੂੰ ਅਕਾਲ ਪੁਰਖ ਦਾ ਹੁਕਮ ਹੈ, ਸਾਡਾ ਨਹੀਂ ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ। ਅਸੀਂ ਅਕਾਲ ਪੁਰਖ ਦੇ ਹੁਕਮ ਅਨੁਸਾਰ ਪੰਥ ਚਲਾਇਆ, ਜੇ ਤਾਂ ਲੈਣੀ ਤਾਂ ਉੱਥੇ ਜਗ੍ਹਾ, ਤਾਂ ਤਾਂ ਅੰਮ੍ਰਿਤ ਛਕ ਲੈ, ਤੇਰੀ ਸੇਵਾ ਬਹੁਤ ਹੈ, ਫਿਰ ਬਹੁਤ ਜਗ੍ਹਾ ਮਿਲ ਜੂ ਤੈਨੂੰ। ਜੇ ਅੰਮ੍ਰਿਤ ਨਹੀਂ ਛਕਣਾ, ਇੱਥੋਂ ਦੀਆਂ ਦਾਤਾਂ ਤਾਂ ਮਿਲ ਜਾਣਗੀਆਂ, ਪਰ ਉੱਥੇ ਸੂਈ ਦੇ ਨੱਕੇ ਜਿੰਨੀ ਜਗ੍ਹਾ ਨਹੀਂ ਮਿਲਣੀ। ਇਹ ਇਤਿਹਾਸੀ ਵਿਚਾਰ ਹੈ। ਭਾਈ ਡੱਲੇ ਨੂੰ ਫਿਰ ਅੰਮ੍ਰਿਤ ਛਕਣਾ ਪਿਆ। ਉਹ ਮਰਜ਼ਾਦਾ ਜਿਉਂ ਚਲਾਈ ਹੈ ਬਾਬਾ ਨੰਦ ਸਿੰਘ ਨੇ ਇੱਥੇ ਸੰਨ ਉੱਨੀ ਸੌ ਸੋਲਾਂ ਤੋਂ, ਉਦੋਂ ਤੋਂ ਲੈ ਕੇ ਨਾ ਤਾਂ ਕੀਰਤਨ ਬੰਦ ਹੋਇਆ ਤੇ ਨਾ ਹੀ ਰੋਟੀ ਪੱਕੀ ਹੈ, ਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਉਵੇਂ ਜਿਵੇਂ ਹੋ ਰਹੀ ਹੈ। ਹੁਣ ਸਾਡੀ ਭਾਵਨਾ ਡੋਡੀ, ਜਿੰਨੀ ਵੀ ਕਰਾਂਗੇ ਭਾਈ ਉਹਨੇ ਸਾਨੂੰ ਫਲ ਮਿਲਣਾ। ਇਸ ਕਰਕੇ ਨਾਨਕਸਰ ਭਗਤੀ ਦਾ ਘਰ। ਸੋ ਬਾਹਲਾ ਬੋਲਣਾ ਟਾਈਮ ਨਹੀਂ ਹੁੰਦਾ ਕਰਮਾਂ ਵਾਲਿਓ, ਇੱਥੇ ਦੂਜੀ ਗੱਲ ਹੀ ਕੋਈ ਨਹੀਂ। ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਸੇਵਾ, ਕਥਾ ਕੀਰਤਨ ਗਾਹਾਂ ਸਾਡੀ ਭਾਵਨਾ, ਜਿਹੋ ਜਿਹਾ ਅਸੀਂ ਭਾਵਨਾ ਤੇ ਸੇਵਾ ਕਰਾਂਗੇ ਉਹ ਜਿਹਾ ਫਲ ਮਿਲਣਾ। ਬਾਬਾ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਤੇ ਨਾਲੇ ਭਾਈ ਗੁਰਬਾਣੀ ਨਾਲ, ਗੁਰਸਿੱਖੀ ਨਾਲ ਜੋੜਿਆ। ਹੁਣ ਵੀ ਦੇਖ ਸਕਦੇ ਹਾਂ ਗੁਰੂ ਦੀ ਕਿਰਪਾ ਦਾ ਹਰ ਪੁੰਨਿਆਂ ਤੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈਗਾ, ਸਿੰਘ ਸਦਕੇ ਜਾਂਦੇ ਨੇਗੇ। ਪਰ ਹੁਣ ਕਵਿਤਾ ਅੱਜ ਦੀ ਹੈ, ਅਖੀਰ ਤੇ ਆ ਕੇ ਦਸਵੇਂ ਪਾਤਸ਼ਾਹ ਨੇ ਸਾਰੇ ਪੰਥ ਨੂੰ ਹੁਕਮ ਕੀਤਾ, ਪਿਆਰੇ ਖਾਲਸਾ ਜੀ, ਅੱਜ ਤੋਂ ਤੁਹਾਨੂੰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਲੜ ਲਾਇਆ, ਇਹਨਾਂ ਨੂੰ ਮੰਨੀ ਜਾਣਾ, ਪੂਜੀ ਜਾਣਾ, ਫਿਰ ਖਾਲਸੇ ਦੀ ਚੜ੍ਹਦੀ ਕਲਾ ਰਹੇਗੀ। ਕਿ ਪਿਆਰ ਦੇ ਨਾਲ ਹੁਣ ਕਵਿਤਾ ਸੁਣੋ, ਜਿੰਨੀ ਸੰਗਤ ਜੀ ਆਇਆਂ ਨੂੰ। ਸਭ ਤੋਂ ਵੱਡੀ ਗੱਲ ਹੈ ਗੁਰਸਿੱਖ ਵਾਸਤੇ ਰਹਿਤ ਤੇ ਨਿਤਨੇਮ, ਦੂਜੀਆਂ ਚੀਜ਼ਾਂ ਚੱਲਦੀਆਂ ਰਹਿਣਗੀਆਂ। ਜੇ ਗੁਰਬਾਣੀ ਪੜ੍ਹਾਂਗੇ, ਗੁਰੂ ਨਾਲ ਜੁੜਾਂ ਜੁੜੇ ਰਹਾਂਗੇ, ਫਿਰ ਸਾਡੀ ਜਿੱਤ ਹੀ ਜਿੱਤ ਹੈ। ਸੁਣੋ ਗੁਰੂ ਸਾਹਿਬ ਨੇ ਸਾਨੂੰ ਕਿਵੇਂ ਦਸਵੇਂ ਪਾਤਸ਼ਾਹ ਨੇ guru granth sahib ਦੇ ਨਾਲ ਕਿਸ ਤਰ੍ਹਾਂ ਜੋੜਿਆ ਹੈ। ਔਰ ਸਾਹਮਣੇ ਦੇਖ ਲਓ, ਦੂਰੀਆਂ ਦੂਰੀਆਂ ਤੀਰੀਆਂ ਤੀਰੀਆਂ ਪਲਕਾਂ, ਮੌਸਮ ਅਨੁਸਾਰ ਸੇਵਾ। ਜੇ ਗਰਮੀ ਹੁੰਦੀ ਹੈ ਤਾਂ ਉਹ ਜਿਹੇ ਪਤਲੇ ਰੁਮਾਲੇ, ਪਤਲੀਆਂ ਝੋਲੀਆਂ, ਪਤਲੇ ਕਮਰ ਕੱਸੇ। ਆਹ ਹੁਣ ਸਿਆਲ ਆ ਗਿਆ, ਆਹ ਸਾਹਮਣੇ ਦੇਖ ਲਓ ਤਿੰਨ ਤਿੰਨ ਕਮਰ ਕੱਸੇ, ਪਹਿਲਾਂ ਦੂਸਰਾ ਚਿੱਟੇ, ਫਿਰ ਗਰਮ, ਫਿਰ ਉਤੋਂ ਦੀ, ਇਸ ਤਰ੍ਹਾਂ ਕਰਕੇ ਪ੍ਰਤੱਖ ਕਰਕੇ ਬਾਬਾ ਨਾਨਕ ਨੇ ਮੰਨਿਆ, ਪ੍ਰਤੱਖ ਹੀ ਮੰਨਿਆ ਦਾ ਤੇ ਅੱਜ ਦੇਖ ਵੀ ਸਕਦੇ ਹੋ, ਕੈਮਰੇ ਵਾਲੇ ਅਸੀਂ ਹਰ ਵਾਰ ਹੀ ਬੋਲਦੇ ਹਾਂ, ਆ ਕੈਮਰੇ ਵਾਲੇ ਵਿਚਾਰੇ ਸਭ ਕੁਝ ਦਿਖਾ ਰਹੇ ਨੇ ਤੇ nanaksar ਕੀ ਹੁੰਦਾ। ਆਪ ਜੋਗਿੰਦਰ ਸਿੰਘ ਸਾਡੇ ਕੋਲ ਗਿਆ ਕੱਲ੍ਹ, ਕਹਿੰਦਾ ਅਮਰੀਕਾ ਤੋਂ ਮੈਨੂੰ ਕਹਿੰਦਾ ਆਵਾਜ਼ ਭੇਜਿਆ ਵੀ ਸ਼ਾਬਾਸ਼ ਏ, ਇੰਨਾ ਦਾ ਪ੍ਰੋਗਰਾਮ ਸਾਨੂੰ ਦਿਖਾਉਣਾ ਹੈ। ਤੇ ਗੁਰੂ ਦੀ ਕਿਰਪਾ ਭਾਈ ਆਪਾਂ ਸਾਰਿਆਂ ਨੇ guru granth sahib ਨੂੰ ਮੰਨਣਾ, ਅੰਮ੍ਰਿਤ ਛਕਣਾ, ਨਿਤਨੇਮ ਕਰਨਾ, ਫਿਰ ਬਈ ਕੋਈ ਪਰਵਾਹ ਨਾ ਕਰੋ, ਛਾਲਾਂ ਮਾਰਦੇ ਆ ਰਹੇ ਹੋ ਆਪਾਂ।